ਬੜੀ ਨਾਰੇ ਲਾਣੇ, ਜਦੋਂ ਧਰਮ ਦੀ ਗੱਲ ਆਉਂਦੀ ਆ ਤੁਸੀਂ ਸੰਗਦੇ ਆ, ਗਾਲ ਕੱਢਣ ਤੋਂ ਵੀ ਸੰਗਦੇ ਨੇ, ਬੜਕ ਮਾਰਨ ਤੋਂ ਵੀ ਸੰਗਦੇ ਨੇ। ਜੈ ਸ਼੍ਰੀ ਰਾਮ। ਵਾਹ, ਨਜ਼ਾਰਾ ਹੈ ਇਹ ਚੀਜ਼ ਦਾ। ਮੇਰੇ ਮਨ ਸੰਦੀਪ ਲੰਕਾ, ਭਾਰਤ ਭੂਸ਼ਣ ਜੀ ਆਏ, ਲਖਨਪਾਲ ਜੀ ਆਏ ਆ, ਸਾਰੇ ਮੇਰੇ ਬੜੇ ਸਨਮਾਨਯੋਗ ਆਪਣੇ ਪ੍ਰਵੀਨ ਜੀ ਆਏ ਆ, ਚੌਹਾਨ ਸਾਹਿਬ ਆਏ ਆ, ਪਾਠਕ ਸਾਹਿਬ ਆਏ ਆ, ਮੇਰੀਆਂ ਭੈਣਾਂ। ਮੈਂ ਹੁਣੇ ਹੀ ਅ, ਭਾਜੀ ਭੂਸ਼ਣ ਉਹਨਾਂ ਨਾਲ ਗੱਲ ਕਰਾਂ ਤੇ ਤਾਈਓ ਮੇਰੀਆਂ ਭੈਣਾਂ ਯਾਰ ਏਦਾਂ ਕੋਈ ਛੱਡ ਕੇ ਆਉਂਦਾ ਆਪਣਾ ਕੰਮ ਕਾਰ ਦਾ ਟਾਈਮ ਜਿਹਾ ਸੀ, ਕੋਈ ਨਹੀਂ ਛੱਡ ਕੇ ਆਉਂਦਾ। ਮੁੰਡੇ ਵੀ ਅਸੀਂ ਕਹਿੰਦੇ ਵਿਹਲੜ ਚਲੇ ਗਏ ਜੀ। ਮੈਂ ਮਹਿਸੂਸ ਇਹ ਗੱਲ ਕਰਦਾ ਪਿਆ ਸੀ ਬੈਠਾ ਕਿ ਯਾਰ ਜਿੱਦਾਂ ਨਾ ਅਸੀਂ ਛੋਟੇ ਹੁੰਦੇ ਸੀ ਫਿਲਮ ਵੇਖਣ ਜਾਂਦੇ ਹੁੰਦੇ ਸੀ, ਚਾਰ ਵਜੇ ਫਿਲਮ ਸ਼ੁਰੂ ਹੋਣੀ ਹੈ, ਅਸੀਂ ਸਾਢੇ ਤਿੰਨ ਵਜੇ ਜਾ ਕੇ ਬਹਿਣ ਦੀ ਕੋਸ਼ਿਸ਼ ਕਰਦੇ ਸੀ, ਯਾਰ ਸੀਟ ਵਧੀਆ ਮਿਲੇ ਸੀ। ਅੱਜ ਆਪਣੇ ਧਰਮ ਦੀ ਖਾਤਰ ਬੰਦਾ ਨਾ ਬਹੁਤ ਪ੍ਰੈਸ਼ਰ ਥੱਲੇ ਹੋ ਜਾਵੇ, ਉਹਨੂੰ ਕੋਈ ਨਾ ਕੋਈ ਡਿਸੀਜਨ ਲੈਣਾ ਪੈਂਦਾ ਵਾ, ਉਹਨੂੰ ਕੋਈ ਨਾ ਕੋਈ ਡਿਸੀਜਨ ਲੈਣਾ ਪੈਂਦਾ ਵੀ ਯਾਰ ਮੈਨੂੰ ਹੁਣ ਨਾ ਕੁਛ ਨਾ ਕੁਛ ਨਾ ਕਰਨਾ ਪੈਣਾ ਵਾ। ਵਿਦਆਊਟ ਐਨੀ ਰੀਜ਼ਨ ਯਾਰ ਕੋਈ ਕੋਈ ਗੱਲ ਹੁੰਦੀ ਆ, ਚਾਰ ਚੋਰੀ ਜ਼ਮੀਨ ਅਸੀਂ ਕਿਹੜੀ ਮੰਨਣੀ ਹੈ? ਮੈਨੂੰ ਦੱਸਿਆ ਜਾਵੇ ਮੇਰੇ ਅਸੀਂ ਕਿਹੜੀ ਚੀਜ਼ ਮੰਨਣੀ ਹੈ? ਇਹ ਮਨ ਕੇ ਭਾਵ ਮੈਨੂੰ ਭੋਲੇ ਸ਼ੰਕਰ ਕਹਿੰਦੇ ਆ ਕਿ ਮੈਨੂੰ ਤੇਰੀਆਂ ਚਤਰਾਈਆਂ ਨਹੀਂ ਦਿਖਦੀਆਂ ਪਈਆਂ, ਮੈਨੂੰ ਤੇਰੇ ਭਾਵ ਦਿਖਦੇ ਪਏ ਆ ਕਿ ਤੂੰ ਕੀ ਮਨਸ਼ਾ ਲੈ ਕੇ ਆਇਆ ਤੇ ਮੈਂ ਤੈਨੂੰ ਕੋਈ ਉਹ ਦੇ ਕੇ ਤੋਰਨਾ ਵਾ। ਬੀਜੇ ਕਿੱਕਰਾਂ ਤੇ ਮੰਗੇ ਖਰਮਾਨੀਆਂ, ਬੀਜੇ ਕਿੱਕਰਾਂ, ਉਹ ਵੀ ਸ਼ਰਮਸ਼ਾਰ ਹੋ ਗਿਆ ਹੋਣਾ ਵੀ ਯਾਰ ਇਹੋ ਜਿਹੇ ਬੰਦੇ ਆ ਆਪਣੇ। ਅਰੇ ਯਾਰ ਇੱਕ ਮਿੰਟ ਮੈਨੂੰ ਟੋਕੋ ਨਾ, ਨਹੀਂ ਹੈ ਤੀਹ ਚਾਲੀ ਚਾਲੀ ਪੰਜਾਹ ਸਾਲ ਤੋਂ ਇਹ ਮੰਦਰ ਬਣਿਆ ਵਾ, ਕੱਚੇ ਹੁੰਦੇ ਸੀ ਮੰਦਰ, ਪੰਜ ਪੰਜ ਰੁਪਏ ਦਸ ਦਸ ਰੁਪਏ ਦਰਸ਼ਨ ਲਾਲ ਇਕੱਠੇ ਕਰਨ ਹੋਣੀ ਆਉਂਦੇ ਸੀ, ਦਰਸ਼ਨ ਲਾਲ ਹੋਣੀ ਬਜ਼ੁਰਗ ਸਾਰੇ ਆਉਂਦੇ ਸੀ ਨਾ। ਇਹ ਆਹ ਮੰਦਰ ਤਾਂ ਹੀ ਬਣਿਆ ਵਾ, ਇਹ ਲੈਂਟਰ ਤਾਂ ਹੀ ਪਏ ਆ, ਇਹ ਜ਼ਮੀਨਾਂ ਤਾਂ ਹੀ ਖਰੀਦੀਆਂ ਵਾ, ਅੱਜ ਨਹੀਂ ਖਰੀਦੀਆਂ ਆਪਾਂ।
ਕਿ ਕਿਸੇ ਨੂੰ ਉਹਦੀ ਕੋਈ ਸਮਝ ਉਦੋਂ ਆਵਾਜ਼ ਉੱਠਦੀ ਹੈ। ਅੱਜ ਆਵਾਜ਼ ਸਾਹਮਣੇ ਆ ਸਾਡੀ। ਹਿੰਦੁਸਤਾਨ ਨੂੰ ਪੁੱਛਦੇ ਆ, ਅਸੀਂ ਉਹ ਮੁਲਕ ਨਹੀਂ ਰਿਹਾ, ਸਨਾਤਨੀ ਉਹ ਨਹੀਂ ਰਹੇ ਕਿ ਚੁੱਪ ਕਰਕੇ ਘਰ ਅੰਦਰ ਵੜ ਕੇ ਬਹਿ ਗਏ। ਇਹ ਮਸਲਾ ਜੋ ਉੱਠਿਆ ਵਾ, ਮੈਂ ਬੇਨਤੀ ਕੀਤੀ ਹੈ ਕਿ ਕੋਈ ਵੀ ਤੇਰੇ ਇਹ ਨਾ ਸਮਝੇ ਕਿ ਮੈਨੂੰ ਵਕਫ ਕੀਤਾ ਤੇ ਉਹਨੂੰ ਬਿਠਾਇਆ ਵਾ। ਨਹੀਂ, ਪ੍ਰਧਾਨ ਹੁਣ ਕੋਈ ਡਿਸੀਜਨ ਲੈਣਾ ਵਾ, ਮੈਂ ਕਹਿੰਦੇ ਇਕੱਲਾ ਨਹੀਂ ਲੈ ਸਕਦਾ ਡਿਸੀਜਨ, ਕਿਉਂਕਿ ਮੰਦਰ ਦਾ, ਠੀਕ ਹੈ ਨਾ? ਤੁਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਕਿ ਤੁਸੀਂ ਆਪਣਾ ਡਿਸੀਜਨ ਦਿਓ, ਹੱਥ ਖੜੇ ਕਰਕੇ ਆਪਣਾ ਡਿਸੀਜਨ ਦਿੱਤਾ ਜਾਵੇ। ਇਹ ਤੁਹਾਨੂੰ ਇਸ ਕਰਕੇ ਬੁਲਾਇਆ ਵਾ। ਮੈਂ ਹੁਣ ਆਪਣੇ ਭਾਰਤ ਭੂਸ਼ਣ ਜੀ ਨੂੰ ਬੇਨਤੀ ਕਰੂੰਗਾ ਕਿ
ਜੋ ਕਿਸੇ ਨੇ ਵੀ ਆਪਣੀ ਗੱਲ ਰੱਖਣੀ ਹੈ, ਮੰਦਰ ਦੀ ਮਰਿਆਦਾ ਬਣਾਏ ਰੱਖਦੇ ਕਰਨੀ ਹੈ। ਕੋਈ ਵੀ ਗੱਲ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਕਰਨੀ ਔਰ ਬੜੇ ਤਰੀਕੇ ਨਾਲ ਕੋਈ ਗੱਲ ਕਰਨੀ ਹੈ। ਆਪਾਂ ਇੱਥੇ ਤਰੀਕੇ ਨਾਲ ਮਸਲਾ ਹੱਲ ਕਰਨਾ ਹੈ, ਨਾ ਕਿ ਮੰਦਰ ਨੂੰ ਜੰਗ ਦਾ ਅਖਾੜਾ ਬਣਾ ਕੇ। ਬਾਤ ਜੀ।
ਕੌਂਸਲਰ ਸ਼੍ਰੀ ਸੰਦੀਪ ਢਿੰਕਾ ਜੀ, ਪਾਠਕ ਜੀ ਬੈਠੇ ਨੇ, ਭੂਸ਼ਣ ਜੀ ਬੈਠੇ ਨੇ, ਹੋਰ ਸਾਡੇ ਸਾਰੇ ਸਾਰੇ ਸਾਥੀ ਆਪਣੇ ਬੜੇ ਇੱਜ਼ਤ ਵਾਲੇ ਇਨਸਾਨ ਸਾਰੇ ਸਾਡੇ ਕੋਲ ਬੈਠੇ ਨੇ ਵਾਰਡ ਨੰਬਰ ਸੋਲਾਂ ਦੇ। ਸਾਰੇ ਲੋਕਾਂ ਨੂੰ ਪਤਾ ਹੈ ਕਿ ਇਹ ਭਗਵਾਨ ਦਾ ਘਰ ਹੈ, ਉਹਦੀ ਛਾਇਆ ਦੇ ਥੱਲੇ ਅਸੀਂ ਸਾਰੇ ਇੱਕ ਨਿਮਾਣੇ ਜਿਹੇ ਸ਼ਰਧਾਲੂ ਦੇ ਰੂਪ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਹਾਂ। ਉਹ ਇਸ ਕਰਕੇ ਸਾਡੇ ਰਿੰਕਾ ਜੀ ਨੇ ਇੱਕ ਮੀਟਿੰਗ ਬੁਲਾਈ ਸੀ ਕਿ ਜੋ ਇਹ ਕੰਮ ਮੰਦਰ ਦੀਆਂ ਕਮੇਟੀਆਂ ਦਾ ਅਸੀਂ ਬੜਾ ਵੇਖਦੇ ਪਏ ਹਾਂ ਮੀਡੀਆ ਦੇ ਵਿੱਚ, ਕਹਾਂਗਾ ਕਿ ਇਹ ਸਾਰੀ ਜਨਤਾ ਜਨਾਰਦਨ ਜਿਹੜੀ ਇੱਥੇ ਬੈਠੀ ਹੈ ਨਾ ਅੱਜ ਵਾਰਡ ਨੰਬਰ ਸੋਲਾਂ ਦੀ, ਇਹ ਵੀ ਇੱਕ ਸਮਝੋ ਕਿ ਭਗਵਾਨ ਦੇ ਰੂਪ ਦੇ ਵਿੱਚ ਇੱਥੇ ਬੈਠੀ ਹੈ ਤੇ ਇਹਨਾਂ ਦੀ ਸਹਿਮਤੀ ਦੇ ਨਾਲ ਅੱਜ ਜੋ ਵੀ ਇਹ ਫੈਸਲਾ ਕਰਨਗੇ ਉਹ ਸਾਰਿਆਂ ਨੂੰ ਮਨਜ਼ੂਰ ਹੋਣਾ ਚਾਹੀਦਾ ਹੈ, ਕਿਉਂਕਿ ਜੋ ਤੁਸੀਂ ਕਰੋਗੇ ਉਹ- ਜੇ ਕਮੇਟੀ ਇੱਥੇ ਕੋਈ ਵੀ ਮੰਦਰ ਦੇ ਵਿੱਚ ਰਾਜਨੀਤੀ ਕਰਦੀ ਹੈ, ਆਪਣੀ ਪੋਲਿਟਿਕਸ ਕਰਦੀ ਹੈ ਜਾਂ ਲੀਡਰਾਂ ਦੇ ਅੱਗੇ ਆਪਣਾ ਨਾਮ ਬਣਾਉਣ ਵਾਸਤੇ ਮੰਦਰ ਦੇ ਵਿੱਚ ਬੈਠ ਕੇ ਕੋਈ ਰਾਜਨੀਤੀ ਕਰਦੀ ਹੈ, ਤੇ ਉਸ ਕਮੇਟੀ ਦਾ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ।
ਮੇਰੀਆਂ ਭੈਣਾਂ, ਬੀਬੀਆਂ, ਸੰਗਤ ਦੇ ਰੂਪ ਦੇ ਵਿੱਚ ਹੁੰਮ ਹੁਮਾ ਕੇ ਅੱਜ ਇਸ ਮਸਲੇ ਦੇ ਇਕੱਠੇ ਹੋਏ ਹਾਂ ਆਪਾਂ। ਬੜੀ ਖੁਸ਼ੀ ਹੋਈ ਅੱਜ ਕਿ ਵੇਖ ਕੇ ਕਿ ਸਾਡੀਆਂ ਮਹਿਲਾਵਾਂ। ਅੱਜ ਦਾ ਜੋ ਮੁੱਦਾ ਹੈ ਮੰਦਰ ਕਮੇਟੀ ਦਾ, ਦੋਸਤੋ, ਜੋ ਹਾਲਾਤ ਅੱਜ ਪੈਦਾ ਹੋਏ ਆ, ਬੜੇ ਮਨ ਨੂੰ ਠੇਸ ਲੱਗਦੀ ਹੈ ਸੁਣ ਕੇ ਗੱਲਾਂ। ਇਹ ਕਮੇਟੀ ਕੁਝ ਸਮਾਂ ਪਹਿਲਾਂ ਬਣਾਈ ਗਈ ਸੀ ਇਲਾਕਾ ਨਿਵਾਸੀਆਂ ਵੱਲੋਂ। ਜਿੰਨੀਆਂ ਵੀ ਸੰਗਤ, ਬੇਨਤੀ ਹੈ ਸਾਰਿਆਂ ਨੂੰ ਦੋਸਤੋ, ਅਗਰ ਗੱਲ ਤੁਸੀਂ ਸੁਣੋਗੇ ਨਹੀਂ ਤਾਂ ਮੇਰੇ ਕਰਨ ਦਾ ਕੋਈ ਫਾਇਦਾ ਨਹੀਂ। ਜੋ ਇਹ ਮਸਲਾ ਕ੍ਰੀਏਟ ਹੋਇਆ ਹੈ ਅੱਜ, ਉਸ ਦਾ ਸਮਾਧਾਨ ਜਿਹੜਾ ਕੱਢਿਆ ਜਾਵੇ। ਦੋਸਤੋ, ਮੈਂ ਕਹਿ ਰਿਹਾ ਸੀ ਕਿ ਇੱਕ ਕਮੇਟੀ ਬਣਾਈ ਗਈ ਸੀ ਭਲੇ ਲਈ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਕਮੇਟੀ ਸੀ, ਬਹੁਤ ਸਾਰੇ ਸਾਥੀ ਜਿਹੜੇ ਸੀ ਉਹ ਜਾਂ ਤੇ ਸਵਰਗਵਾਸ ਹੋ ਚੁੱਕੇ ਸਨ ਜਾਂ ਇੱਥੋਂ ਸ਼ਿਫਟ ਹੋ ਚੁੱਕੇ ਸਨ, ਔਰ ਜਿਸ ਤਰ੍ਹਾਂ ਉਹਨਾਂ ਦਾ ਕਾਰ ਕੰਮ ਸੀ, ਮੈਂ ਸਮਝਦਾ ਹੈ ਜਿੰਨੀ ਅੱਜ ਸੰਗਤ ਅੱਜ ਇੱਥੇ ਮੰਦਰ ਦੇ ਵਿੱਚ ਉਪਸਥਿਤ ਹੈ, ਜਾਂ ਤੇ ਉਹ ਧਰਮ ਪ੍ਰਤੀ ਜਾਗਰੂਕ ਨੇ ਤੇ ਜਾਂ ਭੋਲੇ ਸ਼ੰਕਰ ਦੀ ਰਿੰਕਾ ਜੀ ਦੇ ਮਿਹਰਬਾਨੀ ਹੈ ਬਹੁਤ, ਜਿਹੜੀ ਇੱਕ ਗੱਲ ਦੇ ਉੱਤੇ ਤੁਸੀਂ ਇਕੱਠੇ ਹੋਏ। ਸੋ ਬੜੀਆਂ ਘਟਨਾਵਾਂ ਪਿਛਲੇ ਸਮੇਂ ਦੇ ਵਿੱਚ ਮੰਦਰ ਪ੍ਰਤੀ ਦੇਖਣ ਨੂੰ ਮਿਲੀਆਂ, ਮੰਦਭਾਗੇ ਇੰਸੀਡੈਂਟ ਸਨ। ਮੂਰਤੀ ਵਿਵਾਦ ਇੱਕ ਪੈਦਾ ਹੋਇਆ। ਦੇਖੋ ਦੋਸਤੋ, ਮੰਦਰਾਂ ਦੇ ਇਤਿਹਾਸ ਦੇ ਵਿੱਚ ਮੈਂ ਇਹੋ ਜਿਹਾ ਮਸਲਾ ਨਹੀਂ ਦੇਖਿਆ ਕਿ ਮੰਦਰ ਦਾ ਜਿਹੜਾ ਹੈ ਕੋਈ ਮਸਲਾ ਹੈ, ਕੋਈ ਫੈਸਲਾ ਹੈ, ਕੋਈ ਗੱਲ ਹੈ, ਕੋਈ ਡਿਸੀਜਨ ਹੈ, ਉਹ ਆਪਾਂ ਪੁਲਿਸ ਕੋਲ ਜਾਈਏ। ਧਰਮ ਦੇ ਮਸਲੇ ਪੁਲਿਸ ਨਹੀਂ ਹੱਲ ਕਰਿਆ ਕਰਦੀ ਦੋਸਤੋ, ਪਹਿਲੀ ਗੱਲ ਤਾਂ ਇਹ ਹੈ, ਪੁਲਿਸ ਹੱਲ ਕਰਦੀ ਹੈ। ਸੋ ਅਗਰ ਮਸਲਾ ਇੰਨਾ ਹਾਈਪ ਹੋਇਆ, ਕੱਲ ਕੋਰਟ ਦੇ ਥਾਣੇ 'ਚ ਲੜਾਈ ਝਗੜੇ 'ਚ ਮੈਨੂੰ ਸੁਣਨ 'ਚ ਇਹ ਵੀ ਆਇਆ ਵੀ ਹਥਿਆਰਾਂ ਦੀ ਪ੍ਰਦਰਸ਼ਨੀ ਵੀ ਇੱਥੇ ਕੀਤੀ ਗਈ ਹੈ, ਪਤਾ ਨਹੀਂ ਹੈ ਜਾਂ ਨਹੀਂ, ਪਰ ਸੁਣਨ
Incoming voice call from Jyoti Prince call.
ਪਰ ਦੋਸਤੋ ਹੱਲ ਨਿਕਲਿਆ ਨਹੀਂ, ਸਗੋਂ ਹੋਰ ਵੱਧ ਗਏ। ਉਹ ਹੱਲ ਕਿੱਥੋਂ ਤੱਕ ਵੱਧ ਗਿਆ ਦੋਸਤੋ ਕਿ ਇਹ ਕਮੇਟੀ ਆਪੋ 'ਚ ਇੱਕ ਦੂਜੇ ਨਾਲ ਹੀ ਗੁੱਤ ਗੁੱਤ ਗੁੱਥਮ ਗੁੱਥਾ ਹੋ ਗਈ। ਅਸੀਂ ਮੰਦਰ ਦੇ ਮਸਲੇ ਕੀ ਹੱਲ ਕਰਨੇ ਆ, ਇਹਨਾਂ ਨੇ ਆਪਣੇ ਮਸਲੇ ਆਪ ਹੀ ਕ੍ਰੀਏਟ ਕਰ ਲਏ। ਦੇਖੋ ਦੋਸਤੋ, ਝਗੜਾ ਉੱਥੇ ਹੁੰਦਾ ਜਿੱਥੇ ਈਗੋ ਖੜੀ ਹੋ ਜਾਂਦੀ ਹੈ। ਆਪਣੇ ਹੰਕਾਰ ਨੂੰ ਵਧਾਇਆ, ਬੜੀ ਮੰਦਭਾਗੀ ਘਟਨਾ ਹੈ। ਸੋ ਇਸ ਮਸਲੇ ਦੇ ਵਿੱਚ ਸਾਡੇ ਰਿੰਕਾ ਜੀ ਦਾ ਜਿਹੜਾ ਰੋਲ ਹੈ, ਮੈਂ ਸਮਝਦਾ ਬੜਾ ਪੋਜ਼ੀਟਿਵ ਹੈ। ਉਹਨਾਂ ਨੂੰ ਬਣਾਉਣ ਵਿੱਚ ਵੀ ਪੋਜ਼ੀਟਿਵ ਸੀ, ਉਹਨਾਂ ਨੂੰ ਚਲਾਉਣ ਵਿੱਚ ਵੀ ਪੋਜ਼ੀਟਿਵ ਰਿਹਾ। ਦੇਖੋ, ਇਹ ਸਿਆਸੀ ਲੀਡਰ ਨੇ, ਇਹਨਾਂ ਨੇ ਸਿਆਸਤ ਕਰਨੀ ਹੈ ਸਾਰਿਆਂ ਲਈ, ਕਿਸੇ ਇੱਕ ਧੜੇ ਲਈ ਨਹੀਂ ਜਾਂ ਕਿਸੇ ਇੱਕ ਫਿਰਕੇ ਲਈ ਨਹੀਂ ਜਾਂ ਕਿਸੇ ਇੱਕ ਬੰਦੇ ਲਈ ਨਹੀਂ। ਔਰ ਬਹੁਤ ਵਧੀਆ ਪੋਜ਼ੀਟਿਵ ਇਹਨਾਂ ਦੀ ਸੋਚ ਹੈ। ਇਹਨਾਂ ਦੀ ਸੋਚ ਦਾ ਸਦਕਾ ਹੀ ਹੈ ਤੁਸੀਂ ਇੰਨੀ ਗਿਣਤੀ 'ਚ ਅੱਜ ਇਕੱਠੇ ਹੋਏ।
ਸੋ ਕੱਲ ਪਰਸੋਂ ਫੇਰ ਇੱਕ ਮੀਟਿੰਗ ਜਿਹੜੀ ਇਹਨਾਂ ਨੇ ਬੁਲਾਈ, ਉਹਦੇ ਵਿੱਚ ਫੈਸਲਾ ਕੀਤਾ ਗਿਆ ਵੀ ਹੁਣ ਸਬਰ ਦਾ ਜਿਹੜਾ ਪੈਮਾਨਾ ਹੈ, ਉਹ ਭਰ ਚੁੱਕਾ ਹੈ। ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾ, ਉਹ ਕੋਈ ਗੁੱਡ ਫੀਲ ਨਹੀਂ ਕਰ ਰਹੇ। ਇਲਾਕਾ ਨਿਵਾਸੀਆਂ ਨੂੰ ਇਕੱਠਾ ਕੀਤਾ ਜਾਵੇ, ਉਹਨਾਂ ਦੀ ਰਾਏ ਲਈ ਜਾਵੇ ਔਰ ਉਹਨਾਂ ਸਾਥੀਆਂ ਨੂੰ ਵੀ ਸੱਦਿਆ ਜਾਵੇ ਜਿਹੜੀ ਇਸ ਮੀਟਿੰਗ ਦੇ ਕਰਨ ਦੇ ਕਾਰਨ ਨੇ ਕਿ ਇਹ ਕਮੇਟੀ, ਉਹ ਵੀ ਦੋਸਤੋ ਸਾਡੇ ਇਲਾਕੇ ਦੇ ਲੋਕ ਨੇ, ਸ਼ਾਇਦ ਭਟਕ ਗਏ ਆ, ਮਾਫ ਕੀਤਾ ਜਾ ਸਕੇ। ਕੇਅਰ ਟੇਕਰ ਸੀ। ਅੱਜ ਉਹ ਲੋਕ ਇਸ ਮੰਦਰ 'ਚ ਆਉਣ ਲਈ ਸ਼ਰਮਾ ਰਹੇ ਨੇ, ਘਬਰਾ ਰਹੇ। ਉਹਨਾਂ ਦੇ ਮਨ ਦੇ ਵਿੱਚ ਕੀ ਖੋਟ ਹੋਏਗੀ ਕਿ ਉਹ ਇੱਥੇ ਉਪਸਥਿਤ ਨਹੀਂ ਹੋਏ? ਕਮ ਸੇ ਕਮ ਆ ਕੇ ਤੁਹਾਡੇ ਅੱਗੇ ਸਾਡੇ ਕੋਲ ਕੀ ਗਲਤੀ ਹੋਈ, ਕੀ ਕਮੀਆਂ ਰਹਿ ਗਈਆਂ, ਜਦੋਂ ਜੋ ਸਰੋਸ ਜਿਹੜਾ ਹੈ ਅੱਜ ਤੁਹਾਡੇ ਤੇ ਪਾਇਆ ਜਾ ਰਿਹਾ ਹੈ। ਤੁਸੀਂ ਆਏ ਹੋ, ਮਹੱਲੇ ਦੇ ਬੜੇ ਬਜ਼ੁਰਗ ਸਿਆਣੇ ਬੰਦੇ ਇੱਥੇ ਬੈਠੇ ਨੇ। ਤੁਸੀਂ ਸਾਰੇ ਸਰਬਸੰਮਤੀ ਨਾਲ ਜੋ ਵੀ ਫੈਸਲਾ ਅੱਜ ਲਓਗੇ, ਉਹਨੂੰ ਇਨ ਬਿਨ ਨਿਭਾਉਣਾ ਵੀ ਤੁਹਾਡਾ ਵੀ ਫਰਜ਼ ਹੈ ਔਰ ਜਿਨ੍ਹਾਂ ਨੂੰ ਜ਼ਿੰਮੇਵਾਰੀ।
ਲੱਗਦਾ। ਇਸ ਲਈ ਬੜਾ ਹੀ ਤੁਹਾਡਾ ਧੰਨਵਾਦ, ਤੁਸੀਂ ਬੜੇ ਸਬਰ ਨਾਲ।
ਤੇ ਪੁਲਿਸ ਸਟੇਸ਼ਨ ਚਲੇ ਗਏ, ਕੋਈ ਅਦਾਲਤਾਂ 'ਚ ਚਲੇ ਗਏ, ਲੀਡਰਾਂ ਕੋਲ ਚਲੇ ਗਏ। ਸਾਡਾ ਸਰ ਸਾਰਿਆਂ ਦਾ ਸਰਲਾ ਟੁੱਟਦਾ ਹੈ ਵੀ ਇਹੋ ਜਿਹੇ ਸਾਥੀ ਜਿਹੜੇ ਨੇ, ਅਸੀਂ ਇਹਨਾਂ ਨੂੰ ਅੱਜ ਵੀ ਆਪਣਾ ਕਹਿੰਦੇ ਹਾਂ। ਇਹ ਕੀ ਮੈਂ ਨਹੀਂ ਗਲਤੀ ਕਰ ਸਕਦਾ ਗੱਲ ਨੂੰ ਜਾਂ ਕੋਈ ਹੋਰ ਨਹੀਂ ਕਰ ਸਕਦਾ? ਉਹ ਵੇਖਦਾ ਹੈ, ਲਿਖਿਆ ਗੀਤਾ ਦੇ ਵਿੱਚ।
ਇਹ ਵੀਹ ਸਤੰਬਰ ਨੂੰ ਸਾਡੇ ਗੁਰੂ ਮਹਾਰਾਜ ਦਾ ਜਨਮ ਦਿਨ ਸੀਗਾ ਤੇ ਉੱਨੀ ਤਰੀਕ ਨੂੰ ਇਹਨਾਂ ਨੂੰ ਮੈਂ ਨਾ ਫੋਨ ਕਰਤਾ। ਮੈਂ ਕਿਹਾ ਜੀ, ਇਹ ਰਿੰਕਾ ਜੀ ਕਿੱਥੇ? ਬਾਈ ਹੁਕਮ। ਮੈਂ ਕਿਹਾ ਹੁਕਮ ਕੁਛ ਨਹੀਂ, ਤੁਸੀਂ ਕਿੱਥੇ? ਕਹਿੰਦੇ ਤੁਸੀਂ ਤੁਸੀਂ ਮੈਨੂੰ ਹੁਕਮ ਲਾਓ। ਮੈਂ ਤੁਹਾਡਾ ਕੀ ਹਾਲ ਹੈ? ਕੱਲ੍ਹ ਗੁਰੂ ਮਹਾਰਾਜ ਦਾ ਜਨਮ ਦਿਨ ਆ ਤੇ ਤੁਸੀਂ ਕੁਟੀਆ ਤੇ ਆਣਾ, ਮੈਨੂੰ ਉਹ ਸੇਵਾ ਲਾਓ, ਸੇਵਾ ਲਾਓ। ਉੱਥੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀਗੀ ਮਿਊਜ਼ੀਸ਼ੀਅਨ ਦੀ, ਮਿਊਜ਼ਿਕ ਜਿਹੜੇ ਵਜਾਉਂਦੇ ਆ। ਮੈਂ ਕਿਹਾ ਜਿਹੜੇ ਤੁਹਾਡੇ ਤੁਸੀਂ ਇੱਥੇ ਕਰਵਾ ਰਹੇ ਆ ਨਾ ਚੌਂਕੀ, ਉਹ ਤਿੰਨ ਚਾਰ ਜਿਹੜੇ ਮਿਊਜ਼ੀਸ਼ੀਅਨ ਸਾਨੂੰ ਚਾਹੀਦੇ ਆ। ਬਾਬੂ ਜੀ, ਤੁਸੀਂ ਆਨ ਲਾਈਨ ਤੇ ਰਹੀਓ, ਮੈਂ ਹੁਣੇ ਮਿਲਾ ਲਾਂ। ਇਹਨਾਂ ਨੇ ਉਦੋਂ ਹੀ ਮਿਲਾਇਆ ਤੇ ਉਦੋਂ ਹੀ ਕੰਮ ਕੀਤਾ। ਬਾਅਦ ਦੇ ਵਿੱਚ ਕਹਿੰਦੇ ਆ, ਬਾਊ ਜੀ, ਮੈਂ ਹੁਣੇ ਡਿੱਗਿਆ ਸੀਗਾ ਤੇ ਮੇਰੇ ਫ੍ਰੈਕਚਰ ਹੋ ਗਿਆ। ਇਹ ਸ਼ਖਸ ਨੇ ਆਪਣਾ ਰੋਣਾ ਨਹੀਂ ਰੋਇਆ, ਪਹਿਲੇ ਮੇਰੀ ਗੱਲ ਸੁਣੋ। ਆਏ ਆ ਜੇ ਸੱਤ ਮਹੀਨੇ ਇਹ ਕਲੇਸ਼ ਪਏ ਨੂੰ ਹੋ ਗਏ ਆ, ਸੱਤ ਮਹੀਨੇ ਹੋ ਗਏ ਆ, ਇਹਨੇ ਮਹੱਲੇ ਨੂੰ ਵੇਖਿਆ, ਇਲਾਕੇ ਨੂੰ ਵੇਖਿਆ, ਇੱਕ ਪਾਰਟੀਕੂਲਰ ਬੰਦੇ ਨੂੰ ਨਹੀਂ ਜਾਂ ਕਮੇਟੀ ਨੂੰ ਨਹੀਂ ਵੇਖਿਆ, ਜੋ ਮੇਰਾ ਇਲਾਕੇ ਵਾਸੀ ਕਹਿਣਗੇ। ਇਹ ਸ਼ਖਸ ਨੂੰ ਪਈਆਂ ਬਾਈ ਸੌ ਪੰਜਾਹ ਵੋਟਾਂ ਨਾਲ ਇੱਕ ਸ਼ਖਸ ਜਿੱਤਿਆ, ਉਹ ਸਾਰੇ ਇਕੱਠੇ ਹੋ ਕੇ ਸੋਲਾਂ ਸੌ ਵੋਟ। ਕਿੰਨੀ ਵੋਟ ਪਈ? ਅੱਠ ਦਸ ਬੰਦਿਆਂ ਨੂੰ ਸੋਲਾਂ ਸੌ। ਕਾਹਦੇ ਵਾਸਤੇ? ਪੰਜ ਸਾਲ ਇਹ ਬੰਦੇ ਨੇ ਕੰਮ ਕੀਤਾ ਸੀ ਤੇ ਅੱਜ ਤੁਸੀਂ ਆਏ ਵੀ ਇਸ ਕਰਕੇ ਹੀ ਆ, ਭੀੜ ਜਿਹੜਾ ਖੜੇ ਕਰਾ ਦਿੱਤੇ। ਜੇ ਕੁਛ ਕੋਈ ਕਹਿਣਾ ਚਾਹੁੰਦਾ ਵਾ ਕਿ ਜੇ ਕੁਛ ਕਹਿਣਾ ਚਾਹੁੰਦੇ ਹੋ ਇਹ।
ਮੇਰੀਆਂ ਮਾਵਾਂ, ਭੈਣਾਂ, ਛੋਟੇ ਬੱਚੇ, ਬਹੁਤ ਹੀ ਸਤਿਕਾਰਯੋਗ ਜੋ ਅੱਜ ਆਏ ਨੇ। ਮੈਂ ਹੁਣ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਟਾਈਮ ਜ਼ਿਆਦਾ ਹੋ ਚੁੱਕਾ ਹੈ ਔਰ ਮੈਂ ਕੋਈ ਇਹੋ ਜਿਹਾ ਨਿਰਣੈ ਮੈਂ ਨਹੀਂ ਕਰਨਾ ਕਿ ਜਿਹਦੇ ਨਾਲ ਕੱਲ੍ਹ ਨੂੰ ਤੁਸੀਂ ਮੇਰੇ ਤੇ ਕੋਈ ਉਂਗਲ ਕਰੋ ਕਿ ਪ੍ਰਧਾਨ ਜੀ, ਇਹ ਨਿਰਣੈ ਤੁਸੀਂ ਲਿਆ ਸੀ। ਇਹ ਤੁਹਾਡੀ ਕਚਹਿਰੀ 'ਚ ਖਲੋਤੇ ਆ, ਫੈਸਲਾ ਤੁਹਾਡਾ। ਜਿਸ ਤਰ੍ਹਾਂ ਅਦਾਲਤਾਂ ਦਾ ਫੈਸਲਾ ਮੰਨਿਆ ਜਾਂਦਾ ਹੈ, ਜਨਤਾ ਦਾ ਫੈਸਲਾ ਵੀ ਉਸ ਤਰ੍ਹਾਂ ਹੀ ਮੰਨਿਆ ਜਾਏਗਾ, ਕਿਉਂਕਿ ਮੈਂ ਕੁਛ ਵੱਡਾ ਨਹੀਂ, ਮੈਂ ਤੁਹਾਡੇ ਵੱਡੇ ਬਣਾਇਆ, ਅੱਜ ਮੈਂ ਇੱਥੇ ਖੜਾ। ਇਸ ਕਰਕੇ ਮੈਂ ਹੁਣ ਤੁਹਾਨੂੰ ਨਾ ਦੱਸਣਾ ਚਾਹਾਂਗਾ ਕਿ ਇਲੈਕਸ਼ਨ ਤੋਂ ਬਾਅਦ ਦਸੰਬਰ 'ਚ ਇਲੈਕਸ਼ਨ ਹੋਈ, ਜਨਵਰੀ 'ਚ ਸ਼ਿਵਰਾਤਰੀ ਇਹਨਾਂ ਡਿਕਲੇਅਰ ਕੀਤੀ। ਸ਼ਿਵਰਾਤਰੀ ਤੋਂ ਇਹਨਾਂ ਦਾ ਕਲੇਸ਼ ਚੱਲਿਆ ਆਉਂਦਿਆ, ਇਹਨਾਂ ਦੀ ਕਮੇਟੀ ਬਣੀ। ਇੱਥੇ ਮਾਤਾਵਾਂ, ਭੈਣਾਂ, ਯੋਗਾ ਵਾਲੀਆਂ ਜਾਂ ਦੂਸਰੀਆਂ ਤੀਸਰੀਆਂ, ਇੱਥੇ ਬਹੁਤ ਸਾਰੀਆਂ ਬਦਤਮੀਜ਼ੀਆਂ ਹੋਈਆਂ ਜਿਹੜੀਆਂ ਕਿ ਮੇਰੇ ਕੰਨਾਂ 'ਚ ਪੈਂਦੀਆਂ ਸੀ। ਮੈਂ ਨਾਲ ਨਾਲ ਹਾਂਡਾ ਸਾਹਿਬ ਨੂੰ ਦੱਸਦਾ ਸੀ ਕਿ ਹਾਂਡਾ ਸਾਹਿਬ, ਇਹ ਗੱਲ ਹੋ ਰਹੀ ਹੈ, ਇਹਨੂੰ ਠੀਕ ਕਰੋ। ਇਹਨਾਂ ਦੀ ਇਸੇ ਗੱਲ ਤੋਂ ਕਿਤੇ ਉਹਨਾਂ ਨਾਲ ਖਿੱਚ ਖਿਚਾਈ ਹੁੰਦੀ ਰਹੀ ਹੈ। ਫਿਰ ਉਸ ਤੋਂ ਬਾਅਦ ਇੱਥੇ ਅਨੀਲ ਜੀ, ਇਹ ਸਾਰੇ ਹੋਰ ਵਾਰਡ ਦੇ ਅੱਠ ਦਸ ਬੰਦੇ ਤੇ ਸਾਰੇ ਮੇਰੇ ਕੋਲ ਆਪਣਾ ਭਰਾ ਪੋਰਟ ਵਾਲੇ ਬੇਟਾ ਗੋਲਡੀ, ਉਹ ਵੀ ਆਏ ਕਿ ਯਾਰ, ਇਹ ਕਮੇਟੀ ਕੰਮ ਸਹੀ ਨਹੀਂ ਕਰਦੀ। ਇਹਨਾਂ ਨੇ ਸਭ ਤੋਂ ਪਹਿਲੇ, ਦੇਖੋ, ਮੈਂ ਨਾ ਸੱਚ ਹੱਕ ਦੀ ਗੱਲ ਕਰਨੀ ਜੇ, ਸੱਚ ਹੱਕ ਦੀ। ਮੈਨੂੰ ਕਿਸੇ ਦਾ ਕੋਈ ਪਰਮਾਤਮਾ ਨੂੰ ਛੱਡ ਕੇ ਕਿਸੇ ਦਾ ਡਰ ਨਹੀਂ। ਇਹ ਕਮੇਟੀ ਜਦੋਂ ਚੱਲੀ, ਇਹਨਾਂ ਦੇ ਵਿੱਚ ਇਹਨਾਂ ਦੇ ਆਪਣੇ ਬੰਦਿਆਂ ਨੇ, ਦੋ ਤਿੰਨਾਂ ਨੇ ਆਪਣੀ ਹੁਕਮਰਾਨ ਚਲਾਈ। ਹੁਣ ਜੇ ਇਹ ਪ੍ਰਧਾਨ ਬਣਿਆ ਤੇ ਇਹਦੇ ਸਾਹਮਣੇ ਕੋਈ ਚਾਰ ਜਨਾਨੀਆਂ ਨੂੰ ਕੋਈ ਬੋਲੇਗਾ ਤੇ ਇਹ ਰੋਕੇਗਾ ਕਿ ਯਾਰ, ਤੂੰ ਮੰਦਰ ਚ ਸ਼ਿਸ਼ਟਾਚਾਰ ਹੈ, ਇਹ ਸਾਡੀਆਂ ਮਾਤਾਵਾਂ ਭੈਣਾਂ ਨੇ, ਤੂੰ ਇਸ ਤਰ੍ਹਾਂ ਕਿਸੇ ਨਾਲ ਬੋਲਣ ਦਾ ਹੱਕਦਾਰ ਨਹੀਂ। ਇਹ ਲੜਾਈ ਉੱਥੋਂ ਜਨਮ ਲੈਂਦੀ ਲੈਂਦੀ ਇਹ ਦੂਰ ਤੱਕ ਵਧੀ। ਨੂੰ ਨਵੀਂ ਕਮੇਟੀ ਮਨਜ਼ੂਰ ਹੈ, ਇਹ ਕੰਮ ਕਰੇ। ਇਹਦੇ ਵਿੱਚੋਂ ਸੰਜੀਵ ਤੇ ਪਵਨ ਬਿਆਲਾ ਕੱਢ ਦਿਓ। ਸਾਡੇ ਇਲਾਕੇ ਵਾਸਤੇ ਹੋਇਆ ਕਿ ਮੰਦਰ ਦੇ ਵਿੱਚ ਵੱਧ ਘੱਟ ਹੋਏ, ਗਾਲੋ ਗਾਲੀ ਹੋਏ, ਕਿ ਮਾਂ ਭੈਣ ਦੀ ਇੱਜ਼ਤ ਉਛਾਲੀ ਗਈ।
ਉਹ ਮਾਂ ਭੈਣ ਕੋਈ ਵੀ ਹੋਵੇ ਤੇ ਮਹੱਲੇ ਦਾ ਅਖਲਾਕ ਨਾ ਖਰਾਬ ਹੁੰਦਾ। ਹੁਣ ਜੇ ਕੋਈ ਪਿਆਲੇ ਨਾਲ ਖਲੋ ਜਾਂਦਾ, ਇਹ ਪਿਆਲੇ ਨਾਲ ਖਲੋ ਗਿਆ। ਜੇ ਕੋਈ ਦੂਜੇ ਬੰਦੇ ਨਾਲ ਜਾ, ਮਹੱਲੇ 'ਚ ਇਹਨਾਂ ਨੇ ਲਕੀਰਾਂ ਪਾਤੀਆਂ। ਮੰਦਰ ਕਮੇਟੀਆਂ ਤੇ ਮੋਹਤਬਰ ਬੰਦੇ ਇਸ ਤਰ੍ਹਾਂ ਨਹੀਂ ਕਰਦੇ, ਲੜਾਈਆਂ ਨਹੀਂ ਪਾਉਂਦੇ, ਬਹਿ ਕੇ ਮਸਲਿਆਂ ਦਾ ਹੱਲ ਕਰਦੇ ਨੇ। ਇਹਨਾਂ ਨੇ ਫਰਿਸ਼ਨਾਂ ਪਾਤੀਆਂ ਮਨਾਂ 'ਚ। ਇਹਨਾਂ ਨੇ ਕਹਿੰਦਾ ਗਲਤੀਆਂ ਵੀ ਕਿਸੇ ਵੇਲੇ ਹੋ ਜਾਂਦੀਆਂ ਨੇ। ਇਹ ਫੈਸਲਾ ਮੈਂ ਨਹੀਂ ਲੈਣਾ, ਤੁਸੀਂ ਲੈਣਾ। ਜੇ ਤੁਸੀਂ ਲਓਗੇ ਤੇ ਤੁਹਾਡੇ ਅੱਗੇ ਮੈਂ ਲੱਗਾ ਹੋਵਾਂਗਾ, ਨਹੀਂ ਤੇ ਮੈਂ ਆਪਣੇ ਘਰ ਬੈਠਾ ਹੋਵਾਂਗਾ। ਮੈਂ ਫੇਰ ਪੁੱਛੂੰਗਾ ਜੇ ਤੇ ਦੋਵੇਂ ਹੱਥ ਖੜੇ ਕਰਕੇ ਦੱਸਿਓ, ਇਹ ਮੰਦਰ ਕਮੇਟੀ ਚਾਹੀਦੀ ਹੈ? ਇਹ ਮੰਦਰ ਕਮੇਟੀ ਚਾਹੀਦੀ ਹੈ?
ਚਾਬੀਆਂ ਲਵੋ ਉਹਨਾਂ ਕੋਲੋਂ, ਕੋਈ ਚਾਬੀ ਨਹੀਂ ਇਹਨਾਂ ਕੋਲ ਰਹਿੰਦੀ, ਚਾਬੀਆਂ ਲਵੋ।
ਦੇ- ਦੇਖੋ ਜੀ,
ਜੇ ਮੰਦਰ 'ਚ ਰਾਜਨੀਤੀ ਕਰਨੀ ਹੈ ਤਾਂ ਅਸੀਂ ਨਹੀਂ ਕਰਦੇ।
ਮੰਦਰ 'ਚ ਰਾਜਨੀਤੀ ਕੋਈ ਨਹੀਂ ਹੋਣ ਦੇਣੀ। ਹਾਂ, ਬਾਕੀ ਰਹੀ ਗੱਲ,
ਜਿਹੜਾ ਰਾਜਨੀਤੀ ਕਰੇਗਾ, ਬਾਹਰ ਕੱਢ ਦਿਆਂਗੇ।
ਉਹ ਦਰਖਾਸਤ ਉਠਾਓ, ਕਿੱਥੇ ਹੈ? ਡੀਸੀ ਸਾਹਿਬ ਨੂੰ ਇਹ ਦਰਖਾਸਤ ਦੇਣੀ ਹੈ। ਇੱਕ ਦਰਖਾਸਤ ਡੀਸੀ ਕੋਲ ਜਾਂ ਡੀਸੀ ਕੋਲ ਹੈ, ਇੱਕ ਅਸੀਂ ਕੋਲ ਹੈ, ਜਾਣੀ ਹੈ, ਕਿਉਂਕਿ ਮੈਂ ਆਪਣੇ ਇਲਾਕੇ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ। ਮੈਂ ਜਿੰਨਾ ਚਿਰ ਚੁੱਪ ਰਿਹਾ, ਚੁੱਪ ਰਿਹਾ, ਹੁਣ ਮੈਂ ਚੁੱਪ ਨਹੀਂ ਰਹਿਣਾ। ਜੈ ਸ਼੍ਰੀ ਰਾਮ। ਦੱਸੋ ਤੁਸੀਂ ਮੇਰੇ ਨਾਲ ਜੇ? ਦੱਸੋ ਤੁਸੀਂ ਮੇਰੇ ਨਾਲ ਜੇ? ਜੈ ਸ਼੍ਰੀ ਰਾਮ।
ਆ ਮੈਂ ਲੈ ਕੇ ਤਾਂ ਲਿਆ, ਮੈਨੂੰ ਕਈ ਗੱਲ ਕਈ ਗੱਲਾਂ ਮੈਨੂੰ ਭੁੱਲ ਜਾਂਦੀਆਂ, ਮੈਂ ਤਾਂ ਲੈ ਕੇ ਲਿਆ।
ਸੁਣਨਗੇ, ਸੁਣਨਗੇ ਸਾਰੇ ਸੁਣ।
ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਆਇਆ ਇੱਥੇ, ਮੈਨੂੰ ਹੀ ਇਹ ਇਹ ਜਿਹੜੇ ਆਪਣੇ ਆਪਾਂ ਲਾਗੇ ਵਾਲੇ ਸਾਰੇ ਇਹ ਇੱਥੇ ਪਤਾ ਸੀ ਵੀ ਚਲੋ ਬਹੁਤ ਕੰਮ ਕੀਤੇ ਇਹਨਾਂ ਨੇ, ਕਿਹਾ ਬਹੁਤ ਕੰਮ ਕੀਤੇ, ਉਹ ਦਿਖਦੇ ਨੇ ਕਿਉਂਕਿ ਹਾਲ ਬਣੇ ਮੇਜਰ ਜ਼ਿਆਦਾ ਪੈਸੇ ਇਹਨਾਂ ਹੀ ਲਵਾਏ ਨੇ ਪੁਰਾਣੀ ਕਮੇਟੀ ਨੇ। ਪਰ ਕਿਤੇ ਨਾ ਕਿਤੇ ਬੱਬੂ ਜੀ ਜਾਂ ਬਾਕੀ ਸਾਰੇ ਮੈਂਬਰਾਂ ਨਾਲ ਲਏ ਆ, ਕਿਤੇ ਨਾ ਕਿਤੇ ਇੱਕ ਚੀਜ਼ ਦੀ ਮੁਸ਼ਕਲ ਸੀਗੀ ਟਰਾਂਸਪੇਰੈਂਸੀ ਦੀ, ਜਿਹਦੇ ਕਰਕੇ ਹੀ ਵੜੇ ਨਹੀਂ, ਅਸੀਂ ਵੜ ਨਹੀਂ ਸਕਦੇ, ਅਸੀਂ ਆ ਹੀ ਨਹੀਂ ਸਕਦੇ। ਵੀ ਹੁੰਦੀ ਮੈਂ ਲੜਦਾ ਹਾਂ, ਮੈਂ ਇਕੱਲਾ ਲੜਦਾ ਹਾਂ, ਮੇਰੀ ਮੇਰਾ ਆਪਣਾ ਧਰਮ ਹੈ, ਮੈਂ ਲੜਦਾ, ਮੈਨੂੰ ਨਹੀਂ ਕਿਸੇ ਦੀ ਪਰਵਾਹ। ਦੂਜੀ ਗੱਲ, ਆਪਾਂ ਅੱਜ ਆਏ ਆ, ਇੱਥੇ ਆਏ ਆ ਪ੍ਰਧਾਨ ਦੇ ਕਹਿਣ ਤੇ, ਪਰ ਇੱਕ ਗੱਲ ਯਾਦ ਰੱਖੋ, ਇਹ ਛੇ ਮਹੀਨੇ ਤੋਂ ਜੇ ਕਲੇਸ਼ ਪਿਆ ਵਾ, ਤੁਸੀਂ ਸਾਰੇ ਇਲਾਕੇ ਨੂੰ ਪਤਾ ਸੀ ਵੀ ਕਲੇਸ਼ ਆ, ਠੀਕ ਆ। ਮੈਂ ਛੇ ਮਹੀਨੇ 'ਚ ਜਿਹੜਾ ਮੈਨੂੰ ਇਹਨਾਂ ਨੇ ਨਰਕ ਵਿਖਾਇਆ ਨਾ, ਮੈਂ ਤੁਹਾਨੂੰ ਦੱਸਦਾ। ਪਰ ਜੇ ਕੋਈ ਨਾ ਵੀ ਕੋਈ ਧਰਮ ਦਾ ਸਾਥ ਦਿੰਦਾ, ਮੈਂ ਬੜੀਆਂ ਦੁਕਾਨਾਂ ਦੇ ਬੂਹੇ ਖੜਕਾਏ ਆ, ਇੱਕ ਨੇ ਆਹ ਦੁਕਾਨ ਪਾਈ, ਹਿੰਦੂ ਨੇਤਾ, ਇੱਕ ਨੇ ਆਹ ਪਾਈ, ਇੱਕ ਨੇ ਆਹ ਪਾਈ। ਤੁਸੀਂ ਵੀ ਸਾਡੇ ਇਲਾਕਾ ਨਿਵਾਸੀ ਨੂੰ ਪਤਾ ਸੀ ਵੀ ਇਹ ਇਹ ਮੂਰਤੀ ਦਾ ਤੇ ਬਾਕੀ ਚੱਕਰ ਹੈਗਾ, ਠੀਕ ਹੈ। ਮੇਰਾ ਲਾਮਾ ਵਾ, ਗੁੱਸਾ ਵਾ, ਮੈਂ ਤਾਂ ਦੱਸਣ ਡਿਆ। ਹੋਇਆ ਕੀ ਆ, ਕਲੇਸ਼ ਪਿਆ ਕਿੱਥੋਂ ਆ? ਇੱਕ ਸਾਲ ਜਦੋਂ ਮੈਂ ਦੋ ਹਜ਼ਾਰ ਚੌਵੀ ਚ ਆਇਆ, ਠੀਕ ਹੈ, ਮੈਨੂੰ ਇਹਨਾਂ ਨੇ ਪ੍ਰਧਾਨ ਬਣਾਇਆ ਜਾਂ ਜਿੱਦਾਂ ਵੀ ਆ, ਮੈਂ
ਉਹ ਤੋਂ ਜਦੋਂ ਸਟਾਰਟ ਕੀਤਾ ਨਾ, ਗੱਲੇ ਨੇ ਪੈਸੇ ਨਹੀਂ ਮੈਂ ਨਹੀਂ ਇੱਥੇ ਖਰਚਣਾ। ਮੇਰੇ ਕੋਲ ਇੱਕ ਲੱਖ ਰੁਪਈਆ ਸੀਗਾ, ਮੈਂ ਵੱਖਰਾ ਰੱਖ ਕੇ ਉਹਦੇ ਚੋਂ ਪੈਸੇ ਖਰਚਣਾ ਹਾਂ, ਪੈਸੇ ਭਾਟੀਆ ਸਾਹਿਬ ਕੋਲ ਜਾਂਦੇ ਆ। ਜੇ ਉਹ ਸੱਚ ਬੋਲਦਾ, ਮੂਰਤੀ ਨੂੰ ਇਹ ਚੀਜ਼ਾਂ ਨਾ ਹੁੰਦੀਆਂ। ਅੱਜ ਵੀ ਯਾਦ ਰੱਖਿਓ, ਜੇ ਜਦੋਂ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਨਾ ਗਣੇਸ਼ ਜੀ ਦੀ, ਜਿਹੜੇ ਪੰਡਤ ਜੀ ਕੋਲ ਇਹ ਮੂਰਤੀ ਪ੍ਰਾਣ ਪ੍ਰਤਿਸ਼ਠਾ ਕਰਾਉਣੀ ਹੈ ਨਾ, ਉਹਨਾਂ ਨੇ ਕੀ ਆਖਿਆ? ਤਿੰਨ ਦਿਨ ਪੂਜਾ ਕਰਨ ਤੋਂ ਬਾਅਦ ਜਦੋਂ ਪੱਟੀ ਲਾਵਾਂਗੇ ਨਾ, ਸ਼ੀਸ਼ਾ ਟੁੱਟੂਗਾ, ਮਤਲਬ ਉਹ 'ਚ ਪ੍ਰਾਣ ਆਉਣਗੇ। ਇੰਨੀ।
ਸੱਜਣ ਪਤਵੰਤੇ ਦੋ ਚਾਰ ਪੰਜ ਬੰਦਿਆਂ, ਇੱਕ ਦੋ ਜਨਾਨੀਆਂ ਦੀ ਡਿਊਟੀ ਲਾਵਾਂਗੇ ਤੇ ਇਹ ਮੰਦਰ ਨੂੰ ਚਲਾਵਾਂਗੇ। ਉਹਨੀ ਤੇ ਨਵੀਂ ਕਮੇਟੀ ਹਜੇ ਕੋਈ ਨਹੀਂ ਬਣੀ। ਦੇਖੋ ਜੀ, ਦੇਖੋ ਜੀ, ਮੁੱਦਾ ਪਿਛਲੇ ਅੱਠ ਨੌਂ ਮਹੀਨੇ ਤੋਂ ਚੱਲ ਰਿਹਾ ਸੀ ਕਿ ਮੰਦਰ ਦੇ ਵਿੱਚ ਆ ਕਮੇਟੀ ਦਾ ਆਪਸੀ ਤਕਰਾਰ ਸੀ। ਉਹ ਇੱਕ ਜਿਹੜਾ ਪਿਛਲਾ ਪ੍ਰਧਾਨ ਪਵਨ ਬਿਆਲਾ ਸੀ, ਉਹਨਾਂ ਨੂੰ ਇਹਨਾਂ ਨੇ ਮਤਾ ਪਾ ਕੇ ਪ੍ਰਧਾਨਗੀ ਤੋਂ ਲਾਹਤਾ ਤੇ ਉਸ ਤੋਂ ਬਾਅਦ ਉਹਨੇ ਕੋਈ ਕਿਹਾ ਕਿ ਇੱਥੇ ਇੱਕ ਮੂਰਤੀ ਖੰਡਤ ਹੈ ਜਿਹੜੀ ਮੈਂ ਬਦਲਣੀ ਹੈ। ਉਹ ਸਾਨੂੰ ਇਸ ਗੱਲ ਦਾ, ਵੇਖੋ, ਅਸੀਂ ਰੱਬ ਨੂੰ ਮੰਨਣ ਵਾਲੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਉਹਨਾਂ ਨੇ ਦੁਰਗਿਆਣੇ ਤੋਂ ਰਿਪੋਰਟ ਮੰਗੀ, ਨਾ ਉਹਨਾਂ ਨੇ ਕਲੀਅਰ ਕੀਤਾ ਮੂਰਤੀ ਖੰਡਤ ਹੈ, ਨਾ ਹੀ ਕਲੀਅਰ ਕੀਤਾ ਕਿ ਇਹ ਮੂਰਤੀ ਠੀਕ ਹੈ। ਇਸ ਕਰਕੇ ਜੇ ਕਿਸੇ ਦੀ ਭਾਵਨਾ ਸੀ ਤੇ ਇਹਨਾਂ ਨੂੰ ਮੂਰਤੀ ਲਵਾ ਦੇਣੀ ਚਾਹੀਦੀ ਸੀ, ਪਰ ਈਗੋ ਨਾਲ ਭਰੇ ਬੰਦਿਆਂ ਨੇ ਉਹਨਾਂ ਦੀ ਮੂਰਤੀ ਨਹੀਂ ਲੱਗਣ ਦਿੱਤੀ। ਇਹ ਵਿਵਾਦ ਵਧਦਾ ਵਧਦਾ ਬਹੁਤ ਜ਼ਿਆਦਾ ਵੱਧ ਗਿਆ ਸੀ। ਹੁਣ ਮੈਨੂੰ ਆਸ਼ੰਕਾ ਸੀ ਕਿ ਮੇਰੇ ਇਲਾਕੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ। ਇਸ ਕਰਕੇ ਅੱਜ ਮੈਂ ਆਪਣੇ ਸਾਰੇ ਮਹੱਲੇ ਨੂੰ ਕਾਲ ਕਰਕੇ ਇਹ ਕਮੇਟੀ ਡਿਸੋਲਵ ਕਰਤੀ ਹੈ ਤੇ ਕੱਲ ਤੋਂ ਹੁਣ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ, ਚੰਡੀਗੜ੍ਹ ਮਿਲ ਕੇ ਤੇ ਸੀਐਮ ਭਗਵੰਤ ਮਾਨ ਨੂੰ ਮਿਲ ਕੇ ਆਪਾਂ ਇਹ ਕਮੇਟੀ ਨਵੇਂ ਜਿਹੜੀ ਬਣਾਵਾਂਗੇ ਸਾਰੇ ਮਹੱਲੇ ਦੀ ਸਹਿਮਤੀ ਨਾਲ।
ਹੁਣ ਪੁਰਾਣੀ ਕਮੇਟੀ ਦੇ ਵਿੱਚ ਕੋਈ ਹੋਊਗਾ ਲੈਣ ਦੇਣ?
ਪੁਰਾਣੀ ਕਮੇਟੀ ਦਾ ਕੋਈ ਲੈਣ ਦੇਣ ਨਹੀਂ।
ਲੋਕਾਂ ਵੱਲੋਂ ਪੂਰਾ ਸਹਿਯੋਗ ਕੀਤਾ ਗਿਆ ਹੈ ਤੁਹਾਨੂੰ?
ਲੋਕਾਂ ਦਾ ਪੂਰਾ ਸਹਿਯੋਗ ਹੈ। ਤੁਸੀਂ ਆਪ ਵੇਖੋ, ਲੋਕੀ ਇੱਕ ਕਾਲ ਕੀਤੀ ਹੈ, ਮੈਸੇਜ ਪਾਇਆ, ਲੋਕ ਇੱਥੇ ਬੈਠਣ ਨੂੰ ਜਗ੍ਹਾ ਨਹੀਂ ਨਜ਼ਰ ਆਈ।
ਕਦੋਂ ਤੋਂ ਜਿਹੜਾ ਐਲਾਨ ਜਿਹੜਾ ਕਮੇਟੀ ਦਾ ਕੀਤਾ ਜਾਏਗਾ?
ਦੇਖੋ, ਕੋਈ ਗੱਲ ਹੀ ਨਹੀਂ ਕੀਤੀ ਜਾਏਗੀ। ਬੜੀ ਸੋਚ ਵਿਚਾਰ ਕੇ ਪਹਿਲੇ ਕਮੇਟੀ ਨਹੀਂ ਬਣਾਈ ਜਾਏਗੀ, ਪਹਿਲੇ ਕਾਰਜਕਾਰਨੀ ਕਮੇਟੀ ਬਣਾਈ ਜਾਏਗੀ, ਜਿਹਦੇ ਵਿੱਚ ਸਾਰੇ ਵਾਰਡ ਦੇ ਸੱਜਣ ਪਤਵੰਤੇ ਬੈਠ ਕੇ ਵਿਚਾਰ ਕਰਨਗੇ, ਮੋਹਤਬਰ ਬੰਦੇ। ਮੇਰਾ ਉਹਦੇ ਵਿੱਚ ਕੋਈ ਰੋਲ ਨਹੀਂ ਹੋਏਗਾ। ਉਹ ਮੈਨੂੰ ਦੱਸਣਗੇ, ਬਿਨਾਂ ਪਾਰਸ਼ੈਲਿਟੀ ਤੋਂ ਕੰਮ ਕਰਨਗੇ, ਉਹ ਕਮੇਟੀ ਉਹ ਚੁਣਨਗੇ, ਮੈਂ ਉਹ ਕਮੇਟੀ ਨੂੰ ਮਨਜ਼ੂਰੀ ਦੇ ਦਿਆਂ।
ਜਿਹੜਾ ਕੰਮ ਚਾਲੂ ਕਰਵਾਇਆ ਗਿਆ, ਉਹ ਕਦੋਂ ਮੁਕੰਮਲ ਕੀਤਾ ਜਾਏਗਾ?
ਜਿਹੜਾ ਕੰਮ ਚਾਲੂ ਕਰਵਾਇਆ ਗਿਆ ਹੈ, ਮੈਂ ਪੁਰਾਣੀ ਕਮੇਟੀ ਨੂੰ ਕਹਾਂਗਾ ਕਿ ਜਿੱਥੇ ਕੰਮ ਹੈਗਾ ਉੱਥੇ ਰੋਕ ਦਿਓ, ਉੱਥੇ ਸਟਾਪ ਕਰ ਦਿਓ। ਆਪਾਂ ਜਦੋਂ ਨਵੀਂ ਕਮੇਟੀ ਕਾਰਜਕਾਰਨੀ ਬਣ ਜਾਏਗੀ, ਅਸੀਂ ਕੰਮ ਆਪੇ ਕਰਵਾਵਾਂਗੇ।
ਬਾਬਾ ਜੀ, ਉਧਰ ਜਾਓ, ਉਧਰ ਮੂੰਹ ਕਰੋ, ਉਧਰ ਜਾਓ, ਬੈਠਣਾ ਕਰੋ।
ਸਾਰਾ ਕੁਝ ਮੰਦਰ ਬਣਾਇਆ ਉਹਨਾਂ ਨੇ।
ਹਾਂਜੀ।
ਅੱਜ ਤੋਂ ਜਿਹੜੀ ਕਮੇਟੀ ਡਿਸੋਲਵ ਕੀਤੀ ਗਈ ਹੈ,
ਧੱਕੇਸ਼ਾਹੀ ਕਰਦੇ ਪਏ ਹੋ ਸਾਰੇ ਬੰਨੇ।
ਜਿੰਨਾ ਚਿਰ ਅਸੀਂ ਨਵੀਂ ਕਮੇਟੀ ਨਹੀਂ ਬਣਾ ਦਿੰਦੇ, ਦਿਨਾਂ ਲਈ ਚਾਚਾ ਦਰਸ਼ਨ ਲਾਲ ਜੀ ਮੰਦਰ ਦੀ ਦੇਖ ਰੇਖ ਕਰਨਗੇ।
ਉਹਨਾਂ ਚਿਰ ਦਰਸ਼ਨ ਲਾਲ ਕਰੇਗਾ। ਇਹੋ
ਜੇ ਜੇ ਇਹਨਾਂ ਦੇ ਕੰਮ 'ਚ ਕੋਈ ਵਿਘਨ ਪਾਏਗਾ ਤੇ ਸਾਰਾ ਮਹੱਲਾ ਇਸ ਤਰ੍ਹਾਂ ਹੀ ਇਕੱਠਾ ਹੋ ਕੇ ਚਾਚਾ ਜੀ ਦੇ ਨਾਲ ਖੜੇ
ਖੜੇ ਹੋਵਾਂਗੇ।